ਪੰਜਾਬ 'ਚ ਮਸ਼ਹੂਰ ਹੋਣਾ ਤੇ ਅਮੀਰ ਹੋਣਾ ਹੁਣ ਖਤਰੇ ਵਾਲਾ ਕੰਮ ਹੋ ਗਿਆ ਹੈ। ਇਸ ਦੇ ਨਾਲ ਸੰਬੰਧਿਤ ਖਬਰਾਂ ਤੁਸੀਂ ਰੋਜ਼ ਦੇਖਦੇ ਹੋਵੋਗੇ ਕਿ ਫਿਰੌਤੀ ਲਈ ਗੋਲੀ ਚੱਲੀ, ਫਿਰੌਤੀ ਲਈ ਕਾਲਾਂ ਆਈਆਂ ਤੇ ਇਸੇ ਲਿਸਟ ਦੇ ਵਿੱਚ ਅਗਲਾ ਨਾਮ ਜੁੜ ਗਿਆ ਹੈ ਗੁਲਾਬ ਸਿੱਧੂ ਦਾ। ਜੀ ਹਾਂ, ਉਹੀ ਗੁਲਾਬ ਸਿੱਧੂ ਜੋ ਮਸ਼ਹੂਰ ਸਿੰਗਰ ਨੇ ਤੇ ਸਿੱਧੂ ਮੂਸੇਵਾਲਾ ਦੇ ਸਾਥੀ ਰਹੇ ਨੇ, ਹੁਣ ਉਹਨਾਂ ਨੂੰ ਵੀ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਸ ਤੋਂ ਤੰਗ ਪਰੇਸ਼ਾਨ ਹੋ ਕੇ ਗੁਲਾਬ ਸਿੱਧੂ ਦਾ ਦਰਦ ਜੋ ਹੈ ਉਹ ਸਾਹਮਣੇ ਆ ਚੁੱਕਾ ਹੈ। ਗੁਲਾਬ ਸਿੱਧੂ ਦਾ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੇ ਦਿਲ ਦਾ ਦਰਦ ਸੁਣਾਉਂਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਦੇਖ ਕੇ ਤੇ ਉਹਨਾਂ ਦੀ ਗੱਲਾਂ ਨੂੰ ਸੁਣ ਕੇ ਇਦਾਂ ਲੱਗ ਰਿਹਾ ਹੈ ਕਿ ਇਹ ਵੀਡੀਓ ਵਿਦੇਸ਼ ਵਿੱਚ ਬਣਿਆ ਹੈ, ਕਿਉਂਕਿ ਵਿਦੇਸ਼ੀ ਧਰਤੀ ਦੇ ਉੱਪਰ ਬੈਠ ਕੇ ਉਹ ਇੱਕ ਕਨਸਰਟ ਦੇ ਵਿੱਚ ਗਾਣਾ ਗਾਉਣ ਦੇ ਲਈ ਗਏ ਹੋਏ ਸਨ, ਪਰ ਗਾਣਾ ਗਾਉਣ ਤੋਂ ਪਹਿਲਾਂ ਹੀ ਉਹਨਾਂ ਦਾ ਦਰਦ ਛਲਕ ਗਿਆ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਮੈਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ, ਮੇਰੀਆਂ ਲੱਤਾਂ ਬਾਹਾਂ ਤੋੜਨ ਦੀਆਂ ਧਮਕੀਆਂ ਆ ਰਹੀਆਂ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ। ਇਹ ਵੀ ਕਹਿੰਦੇ ਨਜ਼ਰ ਆਏ, ਬੇਹੱਦ ਦੁਖੀ ਸੀ। ਇਹ ਵੀ ਕਹਿੰਦੇ ਨਜ਼ਰ ਆਏ ਕਿ ਸਿੱਧੂ ਮੂਸੇਵਾਲਾ ਦੇ ਨੁਕਸਾਨ ਤੋਂ ਬਾਅਦ ਮੇਰੇ ਨੇੜਲੇ ਲੋਕ ਕਹਿੰਦੇ ਨੇ ਕਿ ਤੁਸੀਂ ਬਹੁਤਾ ਅੰਦਰ ਬਾਹਰ ਨਾ ਨਿਕਲਿਆ ਕਰੋ, ਲੋਕਾਂ ਨੂੰ ਨਾ ਮਿਲਿਆ ਕਰੋ। ਕਹਿੰਦੇ ਇਸ ਚੀਜ਼ ਤੋਂ ਮੈਂ ਜੂਝ ਰਿਹਾ। ਦੂਜੇ ਪਾਸੇ ਜਿਨ੍ਹਾਂ ਨੂੰ ਮੈਂ ਨਹੀਂ ਮਿਲਦਾ ਉਹ ਨਾਰਾਜ਼ ਹੁੰਦੇ ਨੇ ਕਿ ਗੁਲਾਬ ਸਿੱਧੂ ਦੇ ਵਿੱਚ ਹੁਣ ਐਟੀਟਿਊਡ ਆ ਗਿਆ, ਇਸ ਕਰਕੇ ਸ਼ਾਇਦ ਨਹੀਂ ਮਿਲਦਾ, ਪਰ ਮੇਰਾ ਦਰਦ ਇਹ ਹੈ ਕਿ ਮੈਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਉਹਨਾਂ ਦੇ ਵਰਡ ਕੀ ਸੀ, ਉਹਨਾਂ ਦੀ ਸ਼ਬਦਾਵਲੀ ਕੀ ਸੀ, ਪਹਿਲਾਂ ਉਹ ਤੁਹਾਨੂੰ ਦਿਖਾਈਏ, ਉਸ ਤੋਂ ਬਾਅਦ ਉਹਨਾਂ ਦਾ ਉਹ ਬਿਆਨ ਵੀ ਤੁਹਾਨੂੰ ਸੁਣਾਵਾਂਗੇ। ਗੁਲਾਬ ਸਿੱਧੂ ਕਿਹਾ ਜਾ ਰਿਹਾ ਕਿ ਇਸ ਵੀਡੀਓ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਗੁਲਾਬ ਸਿੱਧੂ ਇਸ ਸਮੇਂ ਇਟਲੀ ਦੇ ਵਿੱਚ ਗਏ ਹੋਏ ਸੀ ਤੇ ਇਟਲੀ ਦੇ ਵਿੱਚੋਂ ਹੀ ਇਹ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਗਾਣਾ ਬਾਅਦ ਚ ਸੁਣਾਉਣਾ ਪਰ ਮੇਰੇ ਦਿਲ ਦਾ ਦਰਦ ਤੁਸੀਂ ਜ਼ਰੂਰ ਸੁਣੋ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਮੈਨੂੰ ਹਰ ਰੋਜ਼ ਧਮਕੀਆਂ ਆ ਰਹੀਆਂ ਨੇ, ਬਰਨਾਲੇ ਦੇ ਨੇੜੇ ਕੋਈ ਇੱਕ ਮੁੰਡਾ ਹੈ ਜੋ ਮੈਨੂੰ ਨਜਾਇਜ਼ ਧਮਕਾ ਰਿਹਾ ਹੈ ਤੇ ਕਹਿੰਦਾ ਕਿ ਤੈਨੂੰ ਮਾਰ ਦਿਆਂਗਾ, ਲੱਤਾਂ ਤੋੜ ਦਿਆਂਗਾ। ਹੁਣ ਦੱਸੋ ਮੇਰਾ ਕੀ ਕਸੂਰ ਹੈ? ਜਦੋਂ ਯੂਰਪ ਜਾ ਰਿਹਾ ਸੀ ਜਹਾਜ਼ 'ਚ ਰੋ ਰੋ ਕੇ ਚੜਿਆ। ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਮੇਰਾ ਸਾਥ ਦਿਓ, ਮੇਰਾ ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ ਦੇ ਵਿੱਚ। ਤੁਸੀਂ ਸੋਚੋ ਕਿ ਇੱਕ ਸਿੰਗਰ ਜਿਸ ਦਾ ਨਾਮ ਹੈ ਗੁਲਾਬ ਸਿੱਧੂ, ਜੇਕਰ ਉਹ ਇਹ ਕਹਿ ਰਿਹਾ ਕਿ ਮੇਰਾ ਜਲੂਸ ਕੱਢਿਆ ਪਿਆ, ਮੇਰਾ ਸਾਥ ਦਿਓ, ਜਿਸ ਨੂੰ ਵਿਦੇਸ਼ੀ ਧਰਤੀ ਦੇ ਉੱਪਰ ਜਾ ਕੇ ਸਾਥ ਮੰਗਣ ਦੀ ਲੋੜ ਪੈ ਰਹੀ ਹੈ, ਇਸ ਤੋਂ ਜ਼ਿਆਦਾ ਮੰਦਭਾਗੀ ਗੱਲ ਕੀ ਹੋ ਸਕਦੀ ਹੈ ਪੰਜਾਬ ਦੇ ਲਾ ਐਂਡ ਆਰਡਰ ਦੇ ਸਬੰਧ ਦੇ ਵਿੱਚ ਅਸੀਂ ਗੱਲ ਕਰੀਏ ਤਾਂ। ਗੁਲਾਬ ਸਿੱਧੂ ਨੇ ਪਹਿਲਾਂ ਉਸ ਮੰਚ ਤੇ ਗਿਆ, ਉਹਨਾਂ ਦੀ ਸ਼ਬਦਾਵਲੀ ਸੁਣਾਈਏ, ਉਸ ਤੋਂ ਬਾਅਦ ਅੱਗੇ ਦੀ ਗੱਲ ਕਰਦੇ ਹਾਂ।
ਜਾਂ ਇਦਾਂ ਮੈਨੂੰ ਨਾ ਜੀ ਰੋਜ਼ ਮਰਾ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼ ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜਾਏ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ।
ਤੇ ਪਲੀਜ਼ ਤੁਸੀਂ ਮੇਰਾ ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ। ਫਿਰ ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ। ਆ ਜਾਓ ਜੀ। ਜਾਂ ਇਦਾਂ ਮੈਨੂੰ ਨਾ ਜੀ।
ਤਾਂ ਤੁਸੀਂ ਗੁਲਾਬ ਸਿੱਧੂ ਨੂੰ ਸੁਣ ਰਹੇ ਸੀ, ਜਿਸ ਦੇ ਵਿੱਚ ਉਹ ਆਪਣੇ ਦਿਲ ਦਾ ਦਰਦ ਸਾਂਝਾ ਕਰਦੇ ਨਜ਼ਰ ਆਏ। ਤੇ ਗੁਲਾਬ ਸਿੱਧੂ ਜੋ ਗੱਲ ਕਹਿ ਰਹੇ ਨੇ ਉਹ ਹੈਰਾਨ ਕਰਨ ਵਾਲੀ ਗੱਲ ਇਸ ਕਰਕੇ ਨਹੀਂ ਹੈ ਕਿਉਂਕਿ ਇਹ ਇਕੱਲੇ ਇਸ ਲਿਸਟ ਦੇ ਵਿੱਚ ਨਹੀਂ ਨੇ ਜਿਨ੍ਹਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਹਾਲਾਂਕਿ ਇਹ ਧਮਕੀਆਂ ਕਿਸ ਪੱਧਰ ਦੀਆਂ ਨੇ, ਕੀ ਕਿਹਾ ਜਾ ਰਿਹਾ, ਕੀ ਮੰਗ ਕੀਤੀ ਜਾ ਰਹੀ ਹੈ, ਕੀ ਗੁਲਾਬ ਸਿੱਧੂ ਨੇ ਪੁਲਿਸ ਕੋਲ ਇਸ ਦੀ ਸ਼ਿਕਾਇਤ ਕੀਤੀ ਹੈ ਜਾਂ ਸਿਰਫ ਆਪਣੀ ਗੱਲ ਹੀ ਅੱਗੇ ਰੱਖੀ ਹੈ, ਇਹ ਸਭ ਕੁਝ ਹਜੇ ਸਾਹਮਣੇ ਆਉਣਾ ਬਾਕੀ ਹੈ, ਕਿਉਂਕਿ ਗੁਲਾਬ ਸਿੱਧੂ ਜੇਕਰ ਪੁਲਿਸ ਦੇ ਵਿੱਚ ਜਾ ਕੇ ਪਹੁੰਚ ਕਰ ਰਹੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਦੱਸੇਗੀ ਕਿ ਉਹਨਾਂ ਦੀ ਸੁਰੱਖਿਆ ਦੇ ਲਈ ਕੀ ਕੁਝ ਕੀਤਾ ਜਾ ਰਿਹਾ ਹੈ। ਪਰ ਇਹ ਮੰਦਭਾਗੀ ਗੱਲ ਹੈ ਕਿ ਪੰਜਾਬ ਦਾ ਕੋਈ ਵੱਡਾ ਸਿੰਗਰ ਇਸ ਗੱਲ ਤੋਂ ਨਹੀਂ ਮੁਨਕਰ ਹੋ ਸਕਦਾ ਕਿ ਉਸ ਨੂੰ ਕਦੇ ਨਾ ਕਦੇ ਧਮਕੀਆਂ ਨਾ ਆਈਆਂ ਹੋਣ। ਜੋ ਸਿੱਧੂ ਮੂਸੇਵਾਲਾ ਨੇ ਉਹਨਾਂ ਦੀ ਮੌਤ ਜਾਂ ਉਹਨਾਂ ਦੇ ਕਤਲ ਦੀ ਗੱਲ ਕਰੀਏ ਤਾਂ ਤੁਹਾਨੂੰ ਪੂਰੀ ਦੁਨੀਆ ਨੂੰ ਪਤਾ ਹੈ ਕਿ ਉਹਨਾਂ ਦੇ ਨਾਲ ਕੀ ਹੋਇਆ। ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਵੱਡੇ ਗਾਇਕਾਂ ਨੂੰ ਧਮਕੀਆਂ ਮਿਲਦੀਆਂ ਰਹੀਆਂ ਨੇ। ਜੋ ਸ਼੍ਰੀ ਬਰਾੜ ਨੇ, ਲਿਖਦੇ ਵੀ ਨੇ ਤੇ ਗਾਉਂਦੇ ਵੀ ਨੇ, ਸ਼੍ਰੀ ਬਰਾੜ ਨੂੰ ਤਾਂ ਧਮਕੀਆਂ ਇੰਨੀਆਂ ਮਿਲੀਆਂ ਕਿ ਕਈ ਵਾਰ ਉਹ ਕਹਿੰਦੇ ਨਜ਼ਰ ਆਏ ਕਿ ਉਹ ਸੁਸਾਈਡ ਕਰਨ ਦੇ ਖਿਆਲ ਵੀ ਉਹਨਾਂ ਦੇ ਮਨ ਵਿੱਚ ਆਉਣ ਲੱਗੇ ਸੀ। ਉਸ ਤੋਂ ਬਾਅਦ ਅਸੀਂ ਗੱਲ ਕਰੀਏ ਗਿੱਪੀ ਗਰੇਵਾਲ ਦੀ ਗੱਲ ਕਰੀਏ, ਕਰਨ ਔਜਲਾ ਦੀ ਗੱਲ ਕਰੀਏ ਜਾਂ ਹੋਰ ਵੱਡੇ ਸਿੰਗਰ ਨੇ ਉਹਨਾਂ ਦੀ ਗੱਲ ਕਰੀਏ, ਬੰਟੀ ਬੈਂਸ ਦੀ ਅਸੀਂ ਗੱਲ ਕਰੀਏ, ਬੰਟੀ ਬੈਂਸ ਦੇ ਜੋ ਰੈਸਟੋਰੈਂਟ ਹੈ ਉਸ ਦੇ ਉੱਪਰ ਵੀ ਫਾਇਰਿੰਗ ਕੀਤੀ ਗਈ ਸੀ ਤੇ ਬਾਅਦ ਦੇ ਵਿੱਚ ਉਹਨਾਂ ਤੋਂ ਫਿਰੌਤੀਆਂ ਮੰਗੀਆਂ ਗਈਆਂ ਸਨ। ਯਾਨੀ ਕਿ ਇਹ ਉਹ ਕੇਸ ਨੇ ਜੋ ਸਾਡੇ ਸਾਹਮਣੇ ਆਏ ਸੀ, ਜੋ ਮੀਡੀਆ ਦੇ ਵਿੱਚ ਉਛਲੇ, ਮੀਡੀਆ ਦੇ ਵਿੱਚ ਚਰਚਾ ਹੋਈ, ਪੁਲਿਸ ਤੱਕ ਇਹ ਗੱਲ ਪਹੁੰਚੀ। ਪਰ ਉਹ ਸਾਰੇ ਕੇਸ ਜਿਨ੍ਹਾਂ ਦੇ ਵਿੱਚ ਗੱਲ ਹੀ ਨਹੀਂ ਹੋਈ ਜਾਂ ਜਿਹੜੇ ਗੱਲ ਦਬਾ ਲਈ ਗਈ, ਉਹ ਇੱਕ ਵੱਡਾ ਸਵਾਲ ਹੈ। ਯਾਨੀ ਕਿ ਹਾਲਾਂਕਿ ਜੋ ਲੋਕ ਹੁਣ ਸਾਹਮਣੇ ਆ ਰਹੇ ਨਿਕਲ ਕੇ, ਉਹ ਇਸ ਗੱਲ ਤੋਂ ਵੀ ਡਰਦੇ ਨਜ਼ਰ ਆਏ ਨੇ ਕਿ ਧਮਕੀ ਵਾਲੀ ਗੱਲ ਕਹੀ ਤਾਂ ਵੀ ਉਸ ਦੇ ਬਾਅਦ ਵੀ ਉਸ ਦਾ ਸਾਨੂੰ ਰਿਜ਼ਲਟ ਭੁਗਤਣਾ ਪੈ ਸਕਦਾ, ਜਾਂ ਜੇਕਰ ਨਹੀਂ ਕਹਿੰਦੇ ਤਾਂ ਪੈਸੇ ਦਿਓ ਜਾਂ ਫਿਰ ਆਪਣੀ ਜਾਨ ਦੇ ਖਤਰੇ ਨੂੰ ਲੈ ਕੇ ਫਿਰਦੇ ਰਹੋ। ਤਾਂ ਪੰਜਾਬ ਦੇ ਵਿੱਚ ਇਹ ਹਾਲਾਤ ਹੈ ਕਿ ਚਾਹੇ ਬਿਜ਼ਨਸਮੈਨ ਹੋਵੇ, ਸਿੰਗਰ ਹੋਵੇ ਜਾਂ ਕੋਈ ਵੀ ਵੱਡਾ ਆਦਮੀ ਹੋਵੇ ਜਿਹਦੇ ਕੋਲ ਚਾਰ ਛਿੱਲੜ ਹੋਣ, ਉਸ ਦੇ ਮਗਰ ਜੋ ਗੈਂਗਸਟਰ ਨੇ ਜਾਂ ਜੋ ਫਿਰੌਤੀਆਂ ਮੰਗਣ ਵਾਲੇ ਜਾਂ ਗੈਂਗਸਟਰਾਂ ਦੇ ਨਾਮ ਤੇ ਫਿਰੌਤੀਆਂ ਮੰਗਣ ਵਾਲੇ ਨੇ, ਇਹ ਸਭ ਦੀ ਇੱਕ ਲਿਸਟ ਹੈ, ਇਹਨਾਂ ਸਭ ਦੀ ਕਤਾਰ ਹੈ ਜੋ ਇਸ ਸਮੇਂ ਪੰਜਾਬ ਦੇ ਵਿੱਚ ਹੈ। ਪਰ ਅਹਿਮ ਸਵਾਲ ਇਹ ਹੈ ਕਿ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਇਹ ਸਾਰੀਆਂ ਚੀਜ਼ਾਂ ਤੋਂ ਕਿਵੇਂ ਨਿਜਾਤ ਦਿਲਾਏਗੀ ਉਹਨਾਂ ਸਾਰੇ ਲੋਕਾਂ ਨੂੰ ਜੋ ਲੋਕ ਪੰਜਾਬ ਦੇ ਵਿੱਚ ਬਿਜ਼ਨਸ ਕਰਨਾ ਚਾਹੁੰਦੇ ਨੇ, ਪੰਜਾਬ ਦੇ ਵਿੱਚ ਕਲਾਕਾਰ ਨੇ ਜਾਂ ਚਾਰ ਪੈਸੇ ਉਹਨਾਂ ਕੋਲ ਹੈ, ਕਿ ਉਹ ਪੰਜਾਬ ਦੇ ਵਿੱਚ ਰਹਿ ਵੀ ਸਕਦੇ ਨੇ ਜਾਂ ਨਹੀਂ, ਕਿਉਂਕਿ ਉਹਨਾਂ ਨੂੰ ਦਿਨ ਰਾਤ ਆਪਣੀ ਜਾਨ ਦਾ ਖਤਰਾ ਬਣਿਆ ਹੋਇਆ ਹੈ। ਗੁਲਾਬ ਸਿੱਧੂ ਉਸੇ ਲਿਸਟ ਦੇ ਵਿੱਚ ਇੱਕ ਹੋਰ ਨਾਮ ਜੁੜ ਗਿਆ।
ਰੋਜ਼ ਮਰਾ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼ ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜਾਏ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ। ਤੇ ਪਲੀਜ਼ ਤੁਸੀਂ ਮੇਰਾ ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ।